ਰਾਗ ਭੈਰਉ ਬਾਣੀ ਨਾਮਦੇਵ ਜੀ ਕੀ ਘਰ ਪਹਿਲਾ। ਏਕੰਕਾਰ ਸਤਿਗੁਰ ਪ੍ਰਸਾਦ। ਪਰ ਧਨ ਪਰ ਦਾਰਾ ਪਰ ਹਰੀ, ਤਾ ਕੇ ਨਿਕਟ ਬਸੇ ਨਰਹਰੀ। ਜੋ ਨਾ ਭਜੰਤੇ ਨਰਣਾ, ਤਿਨ ਕਾ ਮੈਂ ਨਾ ਕਰਿਓ ਦਰਸ਼ਨਾ। ਰਹਾਉ। ਜਿਨ ਕੇ ਭੀਤਰ ਹੈ ਅੰਤਰਾ, ਜੈਸੇ ਪਸ਼ੂ ਤੈਸੇ ਓ ਨਰਾ। ਪ੍ਰਣਵਤ ਨਾਮਦੇਉ ਨਾ ਕਹਿ ਬਿਨਾ, ਨਾ ਸੋਹੇ ਬਤੀਸ ਲਖਨਾ। ਪ੍ਰਣਵਤ ਨਾਮਦੇਉ ਨਾ ਕਹਿ ਬਿਨਾ, ਨਾ ਸੋਹੇ ਬਤੀਸ ਲਖਨਾ। ਸਤਿਗੁਰ ਨਾਮਦੇਵ ਜੀ ਦਾ ਇਹ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਭੈਰੋਂ ਅੰਗ ਗਿਆਰਾਂ ਸੌ ਤਰੇਹਠ ਦੇ ਉੱਤੇ ਸੁਸ਼ੋਭਿਤ ਹੈ। ਸਤਿਗੁਰ ਨਾਮਦੇਵ ਜੀ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਜਿਹੜਾ ਪਰਮਾਤਮਾ ਦਾ ਨਾਮ ਨਹੀਂ ਜਪਦਾ, ਕਹਿੰਦੇ ਮੈਨੂੰ ਉਹਦੇ ਦਰਸ਼ਨ ਨਹੀਂ ਹੋਣੇ ਚਾਹੀਦੇ, ਮੈਨੂੰ ਨਜ਼ਰ ਨਹੀਂ ਆਉਣਾ ਚਾਹੀਦਾ। ਐਡਾ ਵੱਡਾ ਨਿਰਣਾ ਕਰ ਰਹੇ ਹੈ। ਸੋ ਉਹਨਾਂ ਨੇ ਇਸ ਜੀਵ ਨੂੰ ਸਮਝਾਉਣ ਦੀ ਖਾਤਰ ਬਾਣੀ ਨੇ ਹਰ ਪਲ, ਹਰ ਸਮੇਂ, ਹਰ ਕਦਮ ਤੇ, ਹਰ ਮੋੜ ਤੇ, ਹਰ ਮੁਸ਼ਕਲ ਦਾ ਹੱਲ ਦੱਸਿਆ ਹੈ। ਇਸ ਕਰਕੇ ਸਤਿਗੁਰ ਨਾਮਦੇਵ ਜੀ ਉਹ ਇਸ ਦੁਨੀਆ ਦੇ ਉੱਤੇ ਜੋ ਧਨ ਹੈ, ਪੁੱਤਰ ਕਲੱਤਰ ਹੈ, ਰਿਸ਼ਤੇ ਨਾਤੇ ਹੈ, ਪਦਾਰਥ ਹੈ, ਉਹ ਕਹਿੰਦੇ ਇਹਨਾਂ ਨੂੰ ਮੋਹ ਨਾ ਕਰੋ। ਇਸ ਕਰਕੇ ਉਸ ਪਰਮਾਤਮਾ ਦੇ ਨਾਲ ਪਿਆਰ ਪਾਓ ਜਿਸ ਨੇ ਹਰ ਸਮੇਂ ਤੁਹਾਡੀ ਸਹਾਇਤਾ ਕਰਨੀ ਹੈ। ਦੁਨੀਆ ਤਾਂ ਸਵਾਰਥਾਂ ਤੇ ਖੜੀ ਹੈ, ਕਿਸੇ ਵੇਲੇ ਵੀ ਧੋਖਾ ਦੇ ਜਾਂਦੀ, ਸਾਥ ਛੱਡ ਜਾਂਦੀ ਹੈ। ਸਦਾ ਹੀ ਆਸਰਾ ਜਿਹੜਾ ਉਸ ਪਰਮਾਤਮਾ ਦਾ ਹੈ ਜਿਸ ਨੇ ਇਸ ਦੁਨੀਆ ਤੇ ਭੇਜਿਆ ਹੈ। ਸੋ ਜਿਹੜੇ ਉਸ ਪਰਮਾਤਮਾ ਦਾ ਨਾਮ ਲੈਂਦੇ ਹੈ ਉਹੋ ਹੀ ਕਹਿੰਦੇ ਸੁਲੱਖਣੇ ਆ, ਬਾਕੀ ਤਾਂ ਦੁਨੀਆ ਦੇ ਉੱਤੇ ਜੂਨ ਭੋਗਣ ਹੀ ਆਏ ਹੈ। ਜਿਨ੍ਹਾਂ ਨੇ ਨਾਮ ਜਪਿਆ ਉਹੋ ਹੀ ਸੁਲੱਖਣੇ ਹੈ। ਪਰ ਧਨ ਪਰ ਦਾਰਾ ਪਰ ਹਰੀ, ਕਹਿੰਦੇ ਜਿਹੜਾ ਪਰਾਇਆ ਧਨ ਪਰਾਈ ਇਸਤਰੀ ਦਾ ਤਿਆਗ ਕਰ ਦੇਵੇ ਤਾਂ ਕਿ ਨਿਕਟ ਬਸੇ ਨਰ ਹਰੀ, ਉਹਦੇ ਕਹਿੰਦੇ ਬਹੁਤ ਨਜ਼ਦੀਕ ਪਰਮਾਤਮਾ ਵਸਦਾ। ਕਿਉਂਕਿ ਹਰ ਇੱਕ ਪ੍ਰਾਣੀ ਜੀਵ ਜਿਹੜਾ ਜਿਹੜਾ ਉਸ ਦੇ ਨਾਮ ਤੋਂ ਦੂਰ ਹੈ, ਉਹ ਦੂਸਰੇ ਦੇ ਹੱਕਾਂ ਤੇ ਡਾਕਾ ਮਾਰਨਾ ਚਾਹੁੰਦਾ, ਦੂਸਰੇ ਦੀ ਧਨ ਦੌਲਤ ਲੁੱਟਣਾ ਚਾਹੁੰਦਾ, ਕਿਉਂਕਿ ਉਹਦੇ ਵਿੱਚ ਸੰਤੋਖ ਨਹੀਂ ਹੈ। ਜੋ ਉਸ ਦੇ ਕੋਲ ਹੈ ਉਹਦੇ ਵਿੱਚ ਉਹਨੂੰ ਰੱਜ ਨਹੀਂ ਹੈ। ਇਸੇ ਕਰਕੇ ਕਿਹਾ ਉਹਨਾਂ ਨੇ ਕਿ ਪਰਾਏ ਧਨ ਦੇ ਉੱਤੇ ਜਿਸ ਦੀ ਨਜ਼ਰ ਹੈ ਉਹ ਤਾਂ ਭੁੱਖਾ ਹੈ, ਪਿਆਸਾ ਹੈ, ਉਹਦੀ ਪਿਆਸ ਧਨ ਦੇ ਨਾਲ ਮਿਟ ਨਹੀਂ ਰਹੀ। ਪਰ ਦਾਰਾ, ਪਰਾਏ ਰੂਪ ਨੂੰ ਦੇਖਣਾ, ਪਰਾਈ ਇਸਤਰੀ ਨੂੰ ਦੇਖਣਾ, ਇਹ ਵੀ ਜਿਹੜਾ ਦੁਨੀਆ ਦੇ ਉੱਤੇ ਨਾਮ ਤੋਂ ਦੂਰ ਹੈ, ਉਹ ਇਹੋ ਹੀ ਮਾੜੀ ਆਦਤ ਦੇ ਵਿੱਚ ਰਹਿੰਦੇ। ਇਸੇ ਕਰਕੇ ਉਹਨਾਂ ਨੇ ਗ੍ਰਸਤ ਕਹਿੰਦੇ ਕਿਹਾ ਹੈ ਵੀ ਗ੍ਰਸਤ ਤੇਰਾ ਇੱਕ ਧਰਮ ਹੈ, ਇਹਨੂੰ ਨਿਭਾ। ਗ੍ਰਸਤ ਕਰੇ ਤੋ ਧਰਮ ਕਰ, ਨਹੀਂ ਤੋ ਕਰ ਬਰਾਗ। ਬਰਾਗੀ ਹੋ ਬੰਧਨ ਕਰੇ ਤਾਕੋ ਬੜੋ ਅਪਾਗ। ਜੇ ਕਹਿੰਦੇ ਤੂੰ ਗ੍ਰਸਤ ਦੇ ਵਿੱਚ ਪੈ ਗਿਆ ਤੇ ਧਰਮ ਨਿਭਾ। ਧਰਮ ਦੋਨਾਂ ਨੇ ਨਿਭਾਉਣਾ, ਇਸਤਰੀ ਨੇ ਵੀ ਪੁਰਸ਼ ਨੇ ਵੀ। ਪਰ ਜੇ ਕਹਿੰਦੇ ਤੂੰ ਗ੍ਰਸਤ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਤੇ ਤਿਆਗ ਦਿੱਤਾ ਇਸ ਨੂੰ, ਪਰ ਤਿਆਗਣ ਤੋਂ ਬਾਅਦ ਫਿਰ ਤੂੰ ਬੰਧਨ ਕਰੇ ਲੋਕਾਂ ਦੇ ਨਾਲ, ਰਿਸ਼ਤੇ ਨਾਤੇ ਬਣਾਵੇਂ ਲੋਕਾਂ ਦੇ ਨਾਲ, ਤਾਂ ਤੇਰੇ ਕਹਿੰਦੇ ਸਭ ਤੋਂ ਮਾੜੇ ਭਾਗ ਹੈ। ਸੋ ਸਤਿਗੁਰ ਨਾਮਦੇਵ ਜੀ ਵੀ ਇਸ ਗੱਲ ਦਾ ਕਹਿ ਰਹੇ ਹੈ ਕਿ ਜਿਹੜੇ ਕਿਸੇ ਦੇ ਧਨ ਵੱਲ ਨਹੀਂ ਦੇਖਦੇ, ਜਿਹੜੇ ਕਿਸੇ ਦੇ ਰੂਪ ਵੱਲ ਨਹੀਂ ਪਰਾਈ ਇਸਤਰੀ ਦੇ ਦੇਖਦੇ, ਇਹਨਾਂ ਦੋਨਾਂ ਚੀਜ਼ਾਂ ਦਾ ਤਿਆਗ ਕਰਦੇ ਹੈ, ਉਹਨਾਂ ਦੇ ਕਹਿੰਦੇ ਪਰਮਾਤਮਾ ਨੇੜੇ ਵਸਦਾ। ਤੇ ਪਰਮਾਤਮਾ ਹੈ ਕਿੱਥੇ? ਬਾਹਰ ਨਹੀਂ ਹੈ ਕਿਤੇ ਵੀ, ਸਾਡੇ ਅੰਦਰ ਹੈ। ਇਸੇ ਕਰਕੇ ਉਹ ਕਹਿੰਦੇ ਜੋ ਨਾ ਭਜੰਤੇ ਨਰੈਣਾ, ਤਿਨ ਕਾ ਮੈਂ ਨਾ ਕਰਿਓ ਦਰਸ਼ਨ। ਕਹਿੰਦੇ ਜੇ ਉਹ ਉਸ ਪਰਮਾਤਮਾ ਦਾ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਭਜਨ ਨਹੀਂ ਕਰਦੇ, ਬੰਦਗੀ ਨਹੀਂ ਕਰਦੇ, ਭਗਤੀ ਨਹੀਂ ਕਰਦੇ, ਕਹਿੰਦੇ ਮੈਨੂੰ ਉਹਨਾਂ ਦੇ ਦਰਸ਼ਨ ਵੀ ਨਾ ਹੋਣ, ਮੈਂ ਦੇਖਣਾ ਹੀ ਨਹੀਂ ਚਾਹੁੰਦਾ ਉਹਨਾਂ ਨੂੰ। ਕਿਉਂਕਿ ਸਤਿਗੁਰ ਕਬੀਰ ਮਹਾਰਾਜ ਵੀ ਇਹੋ ਕਹਿੰਦੇ, ਕਬੀਰ ਸੰਤਨ ਕੀ ਕੁਤੀਆ ਭਲੀ, ਸਾਕਤ ਕੀ ਬੁਰੀ ਮਾਂ। ਉਹ ਕਹਿੰਦੇ ਜਿਹੜੇ ਨਾਮ ਜਪਦੇ ਹੈ ਉਹਨਾਂ ਦੀ ਤਾਂ ਕੁੱਤੀ ਵੀ ਚੰਗੀ ਹੁੰਦੀ ਹੈ, ਤੇ ਜਿਹੜੇ ਪਰਮਾਤਮਾ ਦੇ ਨਾਮ ਤੋਂ ਦੂਰ ਹੈ ਉਹਨਾਂ ਦੇ ਕਹਿੰਦੇ ਮਾਂ ਵੀ ਜਿਹੜੀ ਹੈ ਉਹ ਮਾੜੀ ਹੈ। ਬਹੁਤ ਵੱਡਾ ਨਿਰਣਾ ਕਰ ਰਹੇ ਹੈ। ਜੋ ਨਾ ਭਜੰਤੇ ਨਰੈਣਾ, ਤਿਨ ਕਾ ਮੈਂ ਨਾ ਕਰਿਓ ਦਰਸ਼ਨਾ। ਸਤਿਗੁਰ ਨਾਮਦੇਵ ਜੀ ਕਹਿੰਦੇ ਕਿ ਮੈਨੂੰ ਉਹਨਾਂ ਨੂੰ ਦਿਸ ਨਜ਼ਰ ਹੀ ਨਾ ਆਉਣ, ਮੈਂ ਦੇਖਣਾ ਹੀ ਨਹੀਂ ਚਾਹੁੰਦਾ। ਇੰਨਾ ਉਸ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੇਮ ਹੈ। ਜਿਨ ਕੇ ਭੀਤਰ ਹੈ ਅੰਤਰਾ, ਜੈਸੇ ਪਸ਼ੂ ਤੈਸੇ ਉਹ ਨਰਾ। ਜਿਸ ਦੇ ਕਹਿੰਦੇ ਅੰਦਰ ਇਹ ਫਰਕ ਹੈ ਕਿ ਇਹ ਮੇਰਾ ਹੈ, ਉਹ ਤੇਰਾ ਹੈ, ਉਹ ਕਹਿੰਦੇ ਪਸ਼ੂ ਦੇ ਸਮਾਨ ਹੈ। ਕਿਉਂਕਿ ਦੇਖਣਾ ਤਾਂ ਇਹ ਹੈ ਕਿ ਜੋ ਵੀ ਨਾਮ ਤੋਂ ਵਿਹੂਣੇ ਹੈ ਤੇ ਉਹ ਤਾਂ ਕਹਿੰਦੇ ਬਹੁਤ ਹੀ ਮਾੜੇ ਹੈ, ਨਕਟੀ ਕਹਿੰਦੇ ਉਹਨਾਂ ਨੂੰ। ਨਾਮਹੀਨ ਨਕਟੀ ਫਿਰੇ ਬਿਨ ਨਾਵੇ ਬਹਿਰੋਏ, ਨਾਮਹੀਨ ਫਿਰੇ ਸੇ ਨਕਟੇ ਤਿਨ ਕਸ ਕਸ ਨੱਕ ਵਢਾਇਆ।
ਜਿਨ੍ਹਾਂ ਨੇ ਉਸ ਦਾ ਨਾਮ ਨਹੀਂ ਜਪਿਆ, ਉਸ ਦੇ ਨਾਮ ਦੇ ਵਿੱਚ ਜੁੜੇ ਨਹੀਂ, ਉਹ ਤਾਂ ਕਹਿੰਦੇ ਨੱਕ ਵੱਢੇ ਆ। ਦੁਨੀਆ ਦੇ ਉੱਤੇ ਕਿੰਨਾ ਵੀ ਬੰਦਾ ਸੋਹਣਾ ਹੋਵੇ, ਜੇਕਰ ਉਹਦਾ ਨੱਕ ਹੀ ਹੈ ਨਹੀਂ ਤਾਂ ਸਾਰਾ ਹੀ ਰੂਪ ਖਤਮ ਹੋ ਜਾਂਦਾ। ਇਹੋ ਹੀ ਗੁਰੂ ਜੀ ਸਮਝਾ ਰਹੇ ਹੈ, ਜੋ ਨਾ ਭਜੰਤੇ ਨਰੈਣਾ ਤਿਨ ਕਾ ਮੈਂ ਨਾ ਕਰਿਓ ਦਰਸ਼ਨ। ਕਹਿੰਦੇ ਜਿਹੜੇ ਨਾਮ ਤੋਂ ਹੀਣੇ ਆ ਉਹਨਾਂ ਦਾ ਤਾਂ ਕੱਸ ਕੱਸ ਕੇ ਕਹਿੰਦੇ ਨੱਕ ਵੱਢਿਆ ਗਿਆ। ਤੇ ਨੱਕ ਵੱਢਣਾ ਮਤਲਬ ਇੱਜ਼ਤ ਖਤਮ ਹੋ ਗਈ, ਦੁਨੀਆ ਦੇ ਵਿੱਚ ਕੋਈ ਉਹਨਾਂ ਦੀ ਇੱਜ਼ਤ ਨਹੀਂ ਹੈ। ਕਿਉਂਕਿ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਲੈਣਾ ਹੈ ਉਹੀ ਸੋਹਣੇ ਹੈ, ਉਹਨਾਂ ਦੇ ਹੀ ਦਰਸ਼ਨ ਉਹ ਕਰਨਾ ਚਾਹੁੰਦੇ ਹੈ। ਜਿਨ ਕੇ ਭੀਤਰ ਹੈ ਅੰਤਰਾ, ਜੈਸੇ ਪਸ਼ੂ ਤੈਸੇ ਉਹ ਨਰਾ। ਜਿਨ੍ਹਾਂ ਦੇ ਅੰਦਰ ਤੇਰ ਮੇਰ ਹੈ ਉਹ ਤਾਂ ਕਹਿੰਦੇ ਪਸ਼ੂ ਦੇ ਸਮਾਨ ਹੈ। ਕਿਉਂਕਿ ਇੱਥੇ ਮੈਂ ਨੂੰ ਮਾਰਨਾ ਹੈ, ਜਿੰਨੀ ਦੇਰ ਤੱਕ ਮੈਂ ਨਹੀਂ ਮਰਦੀ ਉਨੀ ਦੇਰ ਤੱਕ ਉਸ ਪਰਮਾਤਮਾ ਦੇ ਵਿੱਚ ਅਸੀਂ ਮਿਲ ਨਹੀਂ ਸਕਦੇ। ਸੋ ਉਹਨਾਂ ਨੇ ਜੋ ਵੀ ਕਿਹਾ ਕਿ ਜੇਕਰ ਅਸੀਂ ਨਾਮ ਨਹੀਂ ਜਪਦੇ, ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ। ਇਹ ਭਾਈ ਗੁਰਦਾਸ ਜੀ ਕਹਿ ਰਹੇ ਹੈ ਕਿ ਜਿਹੜੇ ਪਰਮਾਤਮਾ ਦੇ ਨਾਮ ਤੋਂ ਬਿਨਾ ਆਪਣੇ ਆਪ ਨੂੰ ਸੁੰਦਰ ਕਹਿ ਰਹੇ ਹੈ, ਉਹ ਕਹਿੰਦੇ ਨੱਕ ਵੱਢੇ ਹੈ। ਤੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਉਹਦੇ ਜਿੰਨਾ ਕੋਈ ਸੋਹਣਾ ਹੀ ਹੈ ਨਹੀਂ। ਕਹਿੰਦੇ ਨਾਨਕ ਸਾ ਸੁਆਲਿਓ ਸੁਲੱਖਣੀ ਜੇ ਰਾਵੇ ਸਿਰਜਣ ਹਾਰ। ਜੇ ਉਸ ਪਰਮਾਤਮਾ ਦੇ ਨਾਲ ਮੇਲ ਹੋਵੇ, ਅਸਲੀ ਕਹਿੰਦੇ ਉਹੀ ਸੋਹਣਾ ਹੈ। ਇਹ ਤੀਜੇ ਪਾਤਸ਼ਾਹ ਸੀ ਸਮਝਾ ਰਹੇ, ਨਾਨਕ ਸਾ ਸੁਆਲਿਓ ਸੁਲੱਖਣੀ ਜੇ ਰਾਵੇ ਸਿਰਜਣਹਾਰ। ਉਸ ਪਰਮਾਤਮਾ ਦੇ ਨਾਲ ਮੇਲ ਹੋਵੇ, ਰਚ ਮਿਚ ਜਾਵੇ, ਉਹੀ ਹੀ ਸੁਲੱਖਣੀ ਹੈ। ਤੇ ਜਿਨ੍ਹਾਂ ਦੇ ਅੰਦਰ ਅੰਤਰ ਹੈ ਉਹ ਕਹਿੰਦੇ ਪਸ਼ੂ ਦੀ ਨਿਆਈ ਹੈ। ਤੇ ਜਿਹੜੇ ਸੁਲੱਖਣਾ ਦੱਸਿਆ ਉਹਨਾਂ ਨੇ, ਪ੍ਰਣਵਤ ਨਾਮ ਦਿਓ ਨਾ ਕਹੇ ਬਿਨਾ ਨਾ ਸੋਹੇ ਬੱਤੀ ਸੁਲੱਖਣਾ। ਕਹਿੰਦੇ ਸਤਿਗੁਰ ਨਾਮਦੇਵ ਜੀ ਕਹਿ ਰਹੇ ਕਿ ਉਸ ਦੇ ਨਾਮ ਤੋਂ ਬਿਨਾ ਬੱਤੀ ਭਾਵੇਂ ਗੁਣ ਹੋਣ, ਉਹ ਸਾਰੇ ਦੇ ਸਾਰੇ ਨਿਕੰਮੇ ਆ, ਜੇਕਰ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ। ਤੇ ਬੱਤੀ ਜਿਹੜੇ ਉਹਨਾਂ ਨੇ ਗੁਣ ਦੱਸੇ ਹੈ ਕਿ ਜਿਹੜੇ ਬਹੁਤ ਸੋਹਣੇ ਹੁੰਦੇ ਹੈ, ਉਹਨਾਂ ਨੇ ਉਹਨਾਂ ਦੇ ਬਾਰੇ ਚ ਕਿਹਾ ਹੈ ਕਿ ਜਿਹੜੇ ਬਹੁਤ ਸੋਹਣੇ ਹੁੰਦੇ ਆ ਉਹਨਾਂ ਦੇ ਵਿੱਚ ਪੰਜ ਚੀਜ਼ਾਂ ਜਿਹੜੀਆਂ, ਨੇਤਰ, ਜਵਾੜਾ, ਨੱਕ, ਬੱਖੀ ਤੇ ਭੁਜਾ, ਇਹ ਵੱਡੇ ਹੋਣਗੇ। ਪੰਜੇ ਚੀਜ਼ਾਂ ਵੱਡੀਆਂ ਹੋਣਗੀਆਂ। ਫਿਰ ਕਹਿੰਦੇ ਤੁਚਾ, ਕੇਸ, ਉਂਗਲੀਆਂ, ਦੰਦ ਤੇ ਉਂਗਲੀਆਂ ਦੀਆਂ ਗੰਢਾਂ, ਇਹ ਬੜੀਆਂ ਸੂਖਮ ਹੋਣਗੀਆਂ ਜਿਹੜੇ ਸੋਹਣੇ ਹੋਣਗੇ। ਇਹ ਪੰਜੇ ਚੀਜ਼ਾਂ, ਉਹਨਾਂ ਦੀ ਚਮੜੀ, ਕੇਸ ਉਹਨਾਂ ਦੇ, ਉਂਗਲੀਆਂ, ਦੰਦ ਤੇ ਉਂਗਲੀਆਂ ਦੀਆਂ ਗੰਢਾਂ, ਇਹ ਸੂਖਮ ਹੋਣਗੀਆਂ। ਅੱਗੇ ਕਹਿੰਦੇ ਹਥੇਲੀ, ਪੈਰ ਦੇ ਤਲੇ, ਅੱਖਾਂ ਦੇ ਕਿਨਾਰੇ ਕੋਏ ਜਿਨ੍ਹਾਂ ਨੂੰ ਕਹਿੰਦੇ, ਤਾਲੂਆ, ਜੀਭ, ਹੋਂਠ ਤੇ ਨਹੁੰ, ਜਿਨ੍ਹਾਂ ਦੇ ਇਹ ਲਾਲ ਹੋਣਗੇ, ਜਿਹੜੇ ਬਹੁਤ ਸੋਹਣੇ ਆ, ਇਹ ਸੱਤੇ ਚੀਜ਼ਾਂ ਲਾਲ ਹੋਣਗੀਆਂ। ਕਮਰ ਦੀ ਹੱਡੀ, ਪੇਟ, ਪਸਲੀ, ਮੋਢੇ, ਹੱਥ ਦੇ ਉੱਪਰਲੇ ਪਾਸੇ ਇਹ ਉੱਚੇ ਹੋਣਗੇ ਉਹਨਾਂ ਦੇ। ਇਹ ਛੇ ਦੀਆਂ ਛੇ ਚੀਜ਼ਾਂ ਜਿਹੜੀਆਂ ਉੱਚੀਆਂ ਹੋਣਗੀਆਂ। ਮੱਥਾ, ਛਾਤੀ ਤੇ ਕਮਰ ਇਹ ਵਿਸਤਾਰ ਵਾਲੇ ਹੋਣਗੇ ਤਿੰਨੇ ਚੀਜ਼ਾਂ। ਗਰਦਨ, ਜੰਘਾਂ ਤੇ ਲਿੰਗ ਇਹ ਛੋਟੇ ਹੋਣਗੇ। ਸਵਰ, ਨਾਭੀ ਤੇ ਸੁਭਾਅ ਇਹ ਉਹਨਾਂ ਦੇ ਬੜੇ ਗੰਭੀਰ ਹੋਣਗੇ। ਉਹਨਾਂ ਦਾ ਬੋਲਚਾਲ ਤੇ ਸੁਭਾਅ ਜਿਹੜਾ ਬੜਾ ਗੰਭੀਰ ਹੋਊਗਾ। ਇਹ ਜਿਹੜੇ ਬੱਤੀ ਦੇ ਬੱਤੀ ਹੈ, ਇਹ ਕਹਿੰਦੇ ਕਿਸੇ ਕੰਮ ਦੇ ਨਹੀਂ, ਨੱਕ ਵੱਢੇ ਗਿਣੇ ਜਾਣਗੇ ਜੇਕਰ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ। ਤੇ ਇਹੋ ਜਿਹੇ ਕਹਿੰਦੇ ਜਿੰਨੇ ਮਰਜ਼ੀ ਸੋਹਣੇ ਹੋਣ, ਸਤਿਗੁਰ ਨਾਮਦੇਵ ਜੀ ਕਹਿੰਦੇ ਮੈਂ ਉਹਨਾਂ ਦੇ ਦਰਸ਼ਨ ਵੀ ਨਹੀਂ ਕਰਨੇ ਚਾਹੁੰਦਾ, ਇਹ ਤਾਂ ਨੱਕ ਵੱਢੇ ਗਿਣੇ ਗਏ। ਤੇ ਜਿਹੜੇ ਇਸਤਰੀ ਦੇ ਬੱਤੀ ਗੁਣ ਆ, ਉਹਨਾਂ ਦੇ ਵਿੱਚ ਬੱਤੀ ਗੁਣਾਂ ਦੇ ਵਿੱਚ ਜੋ ਉਹਨਾਂ ਦੀ ਸੁੰਦਰਤਾ ਆਉਂਦੀ ਹੈ, ਸਵੱਛਤਾ ਆਉਂਦੀ ਹੈ, ਲੱਜਾ ਹੈ, ਉਹਨਾਂ ਨੂੰ ਲੱਜਾ ਹੋਊਗੀ, ਚਤਰਾਈ ਹੋਊਗੀ, ਵਿੱਦਿਆ ਹੋਊਗੀ, ਪਤੀ ਭਗਤੀ ਹੋਊਗੀ, ਦਇਆ ਹੋਊਗੀ, ਸੱਤਿਆ ਹੋਊਗੀ, ਪ੍ਰਿਆ ਬਾਣੀ ਹੋਊਗੀ, ਪ੍ਰਸੰਨਤਾ ਹੋ, ਨਿਮਰਤਾ ਹੋਊਗੀ, ਨਿਸ਼ਕਪਟਤਾ ਹੋਊਗੀ, ਏਕਤਾ, ਧੀਰਜ, ਧਰਮ ਨਿਸ਼ਠਾ, ਸੰਜਮ, ਉਦਾਰਤਾ, ਗੰਭੀਰਤਾ, ਉਦਮ, ਸੂਰਬੀਰਤਾ, ਰਾਗ, ਕਾਵਿਆ, ਚਿੱਤਰ, ਔਸ਼ਧ, ਰਸੋਈ, ਸਿਉਣ ਪਰੋਣ ਦੀ ਵਿੱਦਿਆ, ਘਰ ਦੀਆਂ ਵਸਤੂਆਂ ਦਾ ਜਥਾਯੋਗ ਸ਼ਿੰਗਾਰਨਾ, ਬਜ਼ੁਰਗਾਂ ਦਾ ਮਾਣ, ਘਰ ਆਏ ਪ੍ਰਾਹੁਣਿਆਂ ਦਾ ਸਨਮਾਨ, ਸੰਤਾਨ ਦਾ ਪਾਲਣ। ਇਹ ਬੱਤੀ ਗੁਣ ਕਹਿੰਦੇ ਉੱਤਮ ਲੱਛਣ ਸੋਹਣੀ ਇਸਤਰੀ ਦੇ ਹੋਣਗੇ। ਪਰ ਸਤਿਗੁਰ ਨਾਨਕ ਜੀ ਦੇ ਤੀਜੇ ਪਾਤਸ਼ਾਹ ਕਹਿ ਰਹੇ ਹੈ ਕਿ ਜੇਕਰ ਉਸ ਦਾ ਨਾਮ ਨਹੀਂ ਹੈ ਤਾਂ ਫਿਰ ਇਸ ਰੂਪ ਦਾ, ਇਹਨਾਂ ਗੁਣਾਂ ਦਾ ਕੋਈ ਵੀ ਫਾਇਦਾ ਨਹੀਂ ਹੈ। ਇਸੇ ਕਰਕੇ ਉਹਨਾਂ ਨੇ ਕਿਹਾ, ਨਾਮਹੀਨ ਨਕਟੇ ਫਿਰੇ ਬਿਨ ਨਾਵੇ ਬਹਿਰੋਏ, ਨਾਮਹੀਨ ਫਿਰੇ ਸੇ ਨਕਟੇ ਤਿਨ ਕਸ ਕਸ ਨੱਕ ਵਢਾਇਆ। ਕੋਸ਼ਿਸ਼ਾਂ ਕੀਤੀਆਂ ਕਿ ਅਸੀਂ ਬਹੁਤ ਸੋਹਣੇ ਹਾਂ, ਪਰ ਪਰਮਾਤਮਾ ਦਾ ਨਾਮ ਜਪਿਆ ਨਹੀਂ। ਉਹ ਤਾਂ ਕਹਿੰਦੇ ਜਿੱਡਾ ਮਰਜ਼ੀ ਹੋਵੇ ਬੰਦਾ, ਜਿਹੜਾ ਉਹਦੀ ਨਜ਼ਰ ਦੇ ਵਿੱਚ ਨਹੀਂ। ਜੇ ਜੁਗ ਚਾਰੇ ਆਰਜਾ ਹੋਰ ਦਸੂਣੇ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ। ਚੰਗਾ ਨਾਉ ਰਖਾ ਕੇ ਜਸ ਕੀਰਤ ਜਗਲੇ, ਜੇ ਤਿਸ ਨਦਰ ਨਾ ਆਵੇ ਤਨ ਬਾਤ ਨਾ ਪੁੱਛੇ ਕੇ। ਕੀਟਾ ਅੰਦਰ ਕੀਟ ਕਾ ਦੋਸ਼ੀ ਦੋਸ਼ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਉਹਦੇ ਗੁਣਾਂ ਤੋਂ ਬਿਨਾਂ ਬੰਦਾ ਜਿੰਨੀਆਂ ਮਰਜ਼ੀ ਚਤਰਾਈਆਂ ਕਰ ਲਵੇ, ਜਿੱਡਾ ਮਰਜ਼ੀ ਸ਼ਿੰਗਾਰ ਕਰ ਲਵੇ, ਜਿੱਡੇ ਮਰਜ਼ੀ ਕਿਸੇ ਗੁਣ ਨੂੰ ਗਿਆਨ ਪ੍ਰਾਪਤ ਕਰ ਲਵੇ, ਲੇਕਿਨ ਕਿਸੇ ਕੰਮ ਦਾ ਵੀ ਨਹੀਂ ਉਹਦੇ ਨਾਮ ਤੋਂ ਬਿਨਾਂ। ਸੋ ਇਸੇ ਕਰਕੇ ਸਤਿਗੁਰ ਨਾਮਦੇਵ ਜੀ ਕਹਿ ਰਹੇ ਹੈ, ਪ੍ਰਣਵਤ ਨਾਮਦੇਵ ਨਾ ਕਹਿ ਬਿਨਾ ਨਾ ਸੋਹੇ ਬੱਤੀ ਲਖਣਾ। ਕਹਿੰਦੇ ਭਾਵੇਂ ਬੱਤੀ ਦੇ ਬੱਤੀ ਗੁਣ ਹੋਣ, ਉਹ ਕਿਸੇ ਕੰਮ ਦੇ ਨਹੀਂ ਹੈ। ਸੋ ਆਪਣੀਆਂ ਚਤਰਾਈਆਂ ਨੂੰ ਛੱਡ ਕੇ, ਆਪਣੇ ਆਪ ਦੇ ਹੰਕਾਰ ਨੂੰ ਛੱਡ ਕੇ, ਮੈਂ ਮੇਰੀ ਨੂੰ ਛੱਡ ਕੇ ਜਿੰਨੀ ਦੇਰ ਤੱਕ ਉਸ ਦਾ ਨਾਮ ਨਹੀਂ ਜਪਦੇ, ਉਨੀ ਦੇਰ ਤੱਕ ਸਾਡੇ ਤੇ ਉਹ ਸੋਹਣਾਪਨ ਨਹੀਂ ਆ ਸਕਦਾ ਜਿਹਨੇ ਸਾਡੇ ਨਾਲ ਜਾਣਾ। ਇੱਥੇ ਦਾ ਸੋਹਣਾਪਨ ਤਾਂ ਮਿੱਟੀ 'ਚ ਰੁਲ ਜਾਣਾ। ਇਸ ਕਰਕੇ ਜਿਹੜਾ ਆਪਣਾ ਜਿਹੜਾ ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆ ਮਾਨੇ, ਤਨ ਮਨ ਦੇਹ ਨਾ ਅੰਤਰ ਰਾਖੇ, ਅਵਰਾ ਦੇਖ ਨਾ ਸੁਨੇ ਅਪਾਖੇ। ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿੰਦੇ, ਸੁਹਾਗਣ ਜਿਹੜੀ ਹੈ ਉਸ ਨੂੰ ਪਤੀ ਦਾ ਪਤਾ ਹੋਊਗਾ, ਤੇ ਜੇਕਰ ਪਤੀ ਨਾਲ ਪਿਆਰ ਹੀ ਨਹੀਂ ਤੇ ਆਪਣੇ ਆਪ ਨੂੰ ਕਹਿਣਾ ਕਿ ਸੁਹਾਗਣ ਹੈ, ਤੇ ਇੱਥੇ ਉਹ ਸੁਹਾਗਣ ਹੈ ਨਾਮ ਦੀ ਜਿਹੜਾ ਉਸ ਪਰਮਾਤਮਾ ਦੇ ਨਾਲ ਪਿਆਰ ਹੈ, ਪ੍ਰੇਮ ਹੈ, ਕਿਉਂਕਿ ਆਤਮਾ ਨੇ ਪਰਮਾਤਮਾ ਦੇ ਨਾਲ ਮਿਲਣਾ ਹੈ। ਇੱਕ ਸੰਸਾਰੀ ਹੈ, ਇੱਕ ਉਸ ਆਤਮਿਕ ਅਵਸਥਾ ਦੇ ਵਿੱਚ ਜਾ ਕੇ ਮਿਲਣਾ ਹੈ। ਸੋ ਜਿਹੜੇ ਉਸ ਦਾ ਨਾਮ ਨਹੀਂ ਜਪਦੇ, ਉਹ ਪਸ਼ੂ ਦੇ ਸਮਾਨ ਉਹਨਾਂ ਨੇ ਕਿਹਾ, ਅਤੇ ਉਸ ਦੇ ਦਰਸ਼ਨ ਕਰਨ ਤੋਂ ਵੀ ਉਹ ਕਹਿੰਦੇ ਅਸੀਂ ਦਰਸ਼ਨ ਵੀ ਨਹੀਂ ਕਰਨਾ ਚਾਹੁੰਦੇ। ਸਾਕ ਸੱਚਾ ਗੁਰਬਾਕ ਜੋਹਾਰੀ, ਪਰ ਤਨ ਪਰ ਤਨ ਪਰ ਹਰੇ, ਪਰ ਨਿੰਦਾ ਹਉਮੈ ਪਰਹਾਰੀ। ਕਹਿੰਦੇ ਪਰਾਈ ਨਿੰਦਿਆ, ਇਹ ਜਿਹੜੀ ਹੰਕਾਰ ਹੈ, ਕਿਉਂਕਿ ਜਿਹੜਾ ਅਸੀਂ ਸੱਚ ਕਹੀ ਜਾਂਦੇ ਹਾਂ ਕਿ ਸਾਕ ਸੱਚਾ, ਸਾਡੇ ਰਿਸ਼ਤੇ ਸੱਚੇ ਹੈ, ਗੁਰਬਾਕ ਜੋਹਾਰੀ, ਪਰ ਤਨ ਪਰ ਧਨ ਪਰ ਹਰੇ, ਪਰਾਇਆ ਤਨ ਤੇ ਪਰਾਇਆ ਧਨ, ਜਿੰਨੀ ਦੇਰ ਤੱਕ ਅਸੀਂ ਇਹਦਾ ਤਿਆਗ ਨਹੀਂ ਕਰਦੇ ਤੇ ਅਸੀਂ ਨਿੰਦਿਆ ਪਰਾਈ ਨਹੀਂ ਛੱਡਦੇ, ਇਹ ਸਾਰੇ ਹਉਮੈ ਦੇ ਗੁਣ ਹੈ। ਇਹਨਾਂ ਦਾ ਤਿਆਗ ਸਤਿਗੁਰ ਨਾਮਦੇਵ ਜੀ ਸਮਝਾ ਰਹੇ ਹੈ ਕਿ ਜਿਨ੍ਹਾਂ ਨੇ ਕੀਤਾ ਪਰ ਧਨ ਪਰ ਦਾਰਾ ਪਰ ਹਰੀ, ਤਾਂ ਕਿ ਨਿਕਟ ਬਸੇ ਨਰ ਹਰੀ, ਉਹਦੇ ਨਿਕਟ ਪਰਮਾਤਮਾ ਵਸਦਾ। ਸੋ ਉਹਨਾਂ ਦੀ ਇਸ ਸਿੱਖਿਆ ਤੋਂ ਸਬਕ ਲੈਂਦੇ ਹੋਏ ਅਸ ਮਨ ਦੇ ਵਿੱਚ ਉਸ ਪਰਮਾਤਮਾ ਦੀ ਕਿਰਪਾ ਹੋਵੇ ਕਿ ਮਨ ਨੀਵਾਂ ਹੋ ਜਾਵੇ, ਮੱਤ ਉੱਚੀ ਹੋ ਜਾਵੇ, ਸਵਾਸਾਂ ਦੀ ਪੂੰਜੀ ਜਿਹੜੀ ਉਹਨਾਂ ਦੇ ਚਰਨਾਂ ਦੇ ਲੇਖੇ ਦੇ ਵਿੱਚ ਲੱਗ ਜਾਵੇ। ਇਹ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਉਸ ਪਰਮਾਤਮਾ ਦੇ ਅੱਗੇ ਬੇਨਤੀ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੇ, ਤਾਂ ਕਿ ਇਹ ਜਿਹੜਾ ਅੱਖਰੀ ਗਿਆਨ ਨਹੀਂ, ਭਾਵਨਕ ਗਿਆਨ ਹੈ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਆਉਣਾ ਹੈ। ਬਾਕੀ ਦੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ 'ਚ ਲਾਉਣ ਲਈ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।